ਉਹਨਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਸੀ ਜਾਂ ਉਹ ਕਿਸੇ ਹੋਰ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਇਆ ਜਾ ਸਕਦਾ ਸੀ?
ਕੰਚਨ ਕੁਮਾਰੀ ਉਹ ਕੌਰ ਕੱਲੀ ਮਰਨ ਦੇ ਨਾਲ ਆਪਣੇ ਪੰਜਾਬ ਤੋਂ ਗੰਦ ਸਾਫ਼ ਹੋ ਗਿਆ ਏ, ਤੇ ਫਿਰ ਤੇ ਆਪਾਂ ਕਹਿੰਦੇ ਆ ਕਿ ਬਹੁਤ ਵਧੀਆ ਹੋਇਆ ਏ। ਜੇ ਗੰਦ ਉਦਾਂ ਹੀ ਚੱਲਦਾ ਏ ਤੇ ਫਿਰ ਆਪਾਂ ਉਹਨੂੰ ਇਹ ਵੀ ਕਹਿ ਸਕਦੇ ਆ ਬਹੁਤ ਮਾੜਾ ਹੋਇਆ। ਕਿ ਜਿਹੜੀ ਜਨਤਾ ਜਨਤਾ ਕੀ ਕਹਿ ਰਹੀ ਹੈ? ਜਨਤਾ ਕਹਿ ਰਹੀ ਕਿ ਜਦੋਂ ਤੋਂ ਲੈ ਕੇ ਕੰਚਨ ਕੁਮਾਰੀ ਨੂੰ ਕਿਡਨੈਪ ਕੀਤਾ ਗਿਆ,
ਗਲਤ ਹਰਕਤ ਹੋਈ ਹੋਵੇਗੀ, ਪਰ ਬਹੁਤ ਸਾਰੀਆਂ ਧਿਰਾਂ ਅਜਿਹੀਆਂ ਨੇ ਜਿਹੜੀਆਂ ਕਿ ਇਹ ਮੰਨਦੀਆਂ ਨੇ ਕਿ ਇਸ ਤਰੀਕੇ ਦਾ ਕੁਝ ਨਹੀਂ ਹੋਇਆ ਜੀ।
ਅੱਡੇ ਬਣੇ ਆ ਹੋਏ ਆ, ਹਜ਼ਾਰ ਹਜ਼ਾਰ ਰੁਪਈਆ ਲੈ ਕੇ, ਦੋ ਸੌ ਦੋ ਸੌ ਰੁਪਈਆ ਲੈ ਕੇ, ਬਜ਼ੁਰਗਾਂ ਤੋਂ ਲੈ ਕੇ ਮੁੰਡੇ ਤੱਕ ਉੱਥੇ ਜਾਣ ਡਏ ਅੱਡਿਆਂ ਦੇ।
ਹੋਰ ਅਜਿਹੇ ਨੇ ਜਿਹੜਾ ਇਸ ਤਰੀਕੇ ਦਾ ਕੰਟੈਂਟ ਬਣਾਉਂਦੇ ਨੇ, ਮੈਂ ਉਹਨਾਂ ਦਾ ਵੀ ਸੋਧਾ ਲਾਵਾਂਗਾ।
ਜਿਹੜਾ ਅਸਲੀ ਗੁਰੂ ਦਾ ਸਿੰਘ ਆ ਨਾ, ਉਹ ਛੋਟੀ ਮੋਟੀ ਗੱਲ ਤੇ ਐਕਸ਼ਨ ਲੈਂਦਾ ਹੀ ਨਹੀਂ।
ਜਾਂ ਫਿਰ ਹੋਰ ਤੁਹਾਨੂੰ ਆਰਥਿਕ ਲੋੜ ਹੈ ਤਾਂ ਅਸੀਂ ਤੁਹਾਨੂੰ ਪੈਸੇ ਦੇਣ ਨੂੰ ਰਾਜ਼ੀ ਹਾਂ, ਅਸੀਂ ਤੁਹਾਡਾ ਖਰਚਾ ਚੱਕਾਂਗੇ। ਇਹ ਸਭ ਦੇ ਬਾਵਜੂਦ ਵੀ ਅਜਿਹਾ ਕੰਟੈਂਟ ਬਣ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ ਜੀ।
ਇਕੱਠੇ ਹੋ ਕੇ ਵੀਰ ਰਵਨੀਤ ਬਿੱਟੂ ਕੋਲੇ ਜਾਈਏ। ਮੈਂ ਵਾਅਦੇ ਨਾਲ ਕਹਿਣਾ ਕਿ ਇਹ ਨਾ ਉਹ ਆਪਣੇ ਨਾਲ ਤੁਰਨ, ਮੈਨੂੰ ਚੌਂਕ 'ਚ ਖਿਲਾਰ ਕੇ ਗੋਲੀ ਮਾਰ।
ਜਿਹੜੇ ਸਮਰਥਕ ਨੇ ਉਹਨਾਂ ਨੂੰ ਅਪੀਲ ਕਰਦੇ ਹਾਂ ਅਸੀਂ ਰਵਨੀਤ ਸਿੰਘ ਬਿੱਟੂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦਿੱਤਾ ਜਾਵੇ। ਕਤਲ ਹੋਵੇਗਾ ਤਾਂ ਹੋਰ ਬਹੁਤ ਸਾਰੇ ਕਤਲ ਹੋਣਗੇ, ਤਾਂ ਫਿਰ ਇਹ ਚੀਜ਼ ਨੂੰ ਲੱਚਰਤਾ ਤੋਂ ਦੂਰ ਕਿਵੇਂ ਕੀਤਾ ਜਾ ਸਕਦਾ? ਕ/ਮ/ਲ ਕੌਰ ਮਾਮਲੇ ਦੇ ਵਿੱਚ ਹੁਣ ਤੱਕ ਬਹੁਤ ਕੁਝ ਵਾਪਰ ਚੁੱਕਿਆ ਹੈ। ਇੱਕ ਧਿਰ ਅਜਿਹੀ ਹੈ ਜਿਹੜੀ ਕਿ ਕਹਿੰਦੀ ਹੈ ਕਿ ਅਜਿਹੇ ਗੰਦ ਦਾ ਅੰਤ ਅਜਿਹਾ ਹੀ ਹੋਣਾ ਚਾਹੀਦਾ ਸੀ। ਦੂਜੀ ਧਿਰ ਹੈ ਜਿਹੜੀ ਕਿ ਕਹਿੰਦੀ ਸੀ ਕਿ ਮੌਤ ਦੇ ਮੌਤ ਹੈ ਜਿਹੜੀ ਉਹ ਕਿਸੇ ਮਸਲੇ ਦਾ ਹੱਲ ਨਹੀਂ, ਤੇ ਤੀਜੀ ਧਿਰ ਉਹ ਹੈ ਜਿਹੜੀ ਕਹਿੰਦੀ ਹੈ ਕਿ ਵੀਡੀਓ ਵੀ ਸਵਾਦ ਲੈ ਲੈ ਕੇ ਦੇਖਦੀ ਹੈ ਤੇ ਅੱਜ ਕੱਲ ਉਹ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਖੜੀ ਦਿਖਾਈ ਦਿੰਦੀ ਹੈ। ਤੇ ਪੁਲਿਸ ਦਾ ਆਪਣਾ ਤਰਕ ਹੈ, ਸਮਾਜ ਸੇਵੀ ਸੰਸਥਾਵਾਂ ਦਾ ਆਪਣਾ ਤਰਕ ਹੈ ਤੇ ਧਾਰਮਿਕ ਜਥੇਬੰਦੀਆਂ ਦਾ ਇਸ ਮਾਮਲੇ ਉੱਤੇ ਆਪਣਾ ਤਰਕ ਹੈ। ਇਸ ਸਾਰੇ ਮਾਮਲੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਪੁਲਿਸ ਦੇ ਐਕਸ ਮੁਲਾਜ਼ਮ ਸੁਖਵੰਤ ਸਿੰਘ ਬੁੱਟਰ ਜੁੜ ਚੁੱਕੇ ਨੇ। ਬੁੱਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਬਨੇਰਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਲੋਕਾਂ ਜਨਤਾ ਦੇ ਸੁਝਾਅ ਜਿਹੜੇ ਜਨਤਕ ਕਰਦੇ ਨੇ, ਵਧੀਆ ਤਰੀਕੇ ਦੇ ਨਾਲ ਆਪਣੇ ਸੇਵਾ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਬੁੱਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਕ/ਮ/ਲ ਕੌਰ ਇਕੱਲੀ ਨਹੀਂ ਹੈਗੀ, ਬਹੁਤ ਸਾਰੀਆਂ ਕੁੜੀਆਂ ਅਜਿਹਾ ਕੰਟੈਂਟ ਬਣਾਉਂਦੀਆਂ ਨੇ, ਬਹੁਤ ਸਾਰੇ ਜੋੜੇ ਨੇ, ਬਹੁਤ ਹੋਰ ਲੋਕ ਨੇ ਜਿਹੜੇ ਇਸ ਤਰੀਕੇ ਦਾ ਕੰਟੈਂਟ ਬਣਾਉਂਦੇ ਨੇ, ਤੇ ਅਚਾਨਕ ਕ/ਮ/ਲ ਕੌਰ ਦੀ ਜਿਹੜੀ ਕੰਚਨ ਕੁਮਾਰੀ ਸੀ ਉਸ ਦੀ ਮੌਤ ਨਿਹੰਗ ਸਿੰਘਾਂ ਵੱਲੋਂ ਕਰ ਦਿੱਤੀ ਜਾਂਦੀ ਹੈ ਤੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਵੀ ਲਈ ਹੈ ਤੇ ਪੁਲਿਸ ਦਾ ਵੀ ਇਹੋ ਤਰਕ ਹੈ ਕਿ ਉਹਨਾਂ ਵੱਲੋਂ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਤੁਸੀਂ ਕਿਵੇਂ ਸਮਝਦੇ ਹੋ ਕਿ ਕ/ਮ/ਲ ਕੌਰ ਦਾ ਅੰਤ ਇਸੇ ਤਰੀਕੇ ਦਾ ਹੋਣਾ ਚਾਹੀਦਾ ਸੀ ਜਾਂ ਫਿਰ ਜਿਹੜੀ ਉਹਨਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਸੀ ਜਾਂ ਉਹ ਕਿਸੇ ਹੋਰ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਇਆ ਜਾ ਸਕਦਾ ਸੀ?
ਵੀਰ ਜੀ ਦੇਖੋ, ਅਸੀਂ ਕਿਸੇ ਵੀ ਪਾਰਟੀ ਨਾਲ, ਕਿਸੇ ਵੀ ਉਹਦੇ ਆਪਣਾ ਵੀਰ ਅੰਮ੍ਰਿਤਪਾਲ ਨਾਲ ਸਾਡਾ ਕੋਈ ਦੁੱਖ ਨਹੀਂ, ਕੋਈ ਵੈਰ ਨਹੀਂ ਪਰ ਜਿਹੜੀ ਉਹ ਕੰਚਨ ਕੰਚਨਾ ਭਾਬੀ ਦੀ ਮੌਤ ਹੋਈ ਆ ਜੇ ਜੀ ਵਿੱਚ ਆਪਾਂ ਏਦਾਂ ਹੀ ਪਿਛਾਂਹ ਕਰਦੇ ਰਹੇ ਸਾਰਿਆਂ ਨੂੰ, ਤੇ ਇੱਥੇ ਕਤਲਾਂ ਦਾ ਸਿਲਸਿਲਾ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਏਗਾ
ਜੀ। ਜੀ, ਜੀ।
ਤੇ ਦੂਜੀ ਗੱਲ ਇਹ ਆ ਜੀ, ਜੇ ਤੇ ਕੰਚਨ ਕੁਮਾਰੀ ਉਹ ਕੌਰ ਇਕੱਲੀ ਮਰਨ ਦੇ ਨਾਲ ਆਪਣੇ ਪੰਜਾਬ ਤੋਂ ਗੰਦ ਸਾਫ਼ ਹੋ ਗਿਆ ਏ, ਤੇ ਫਿਰ ਤੇ ਆਪਾਂ ਕਹਿੰਦੇ ਆ ਕਿ ਉਹ ਬਹੁਤ ਵਧੀਆ ਹੋਇਆ ਏ।
ਹੂੰ
ਤੇ ਜੇ ਗੰਦ ਉੱਦਾਂ ਹੀ ਚੱਲਦਾ ਏ ਤੇ ਫਿਰ ਆਪਾਂ ਉਹਨੂੰ ਇਹ ਵੀ ਕਹਿ ਸਕਦੇ ਆ ਬਹੁਤ ਮਾੜਾ ਹੋਇਆ।
ਹੂੰ
ਤੇ ਵੀਰ ਜੀ ਉਹਦਾ ਰੀਜਨ ਇਹ ਆ ਕਿ ਜਿਹੜੀ ਜਨਤਾ ਜਨਤਾ ਕੀ ਕਹਿ ਰਹੀ ਹੈ? ਜਨਤਾ ਕਹਿ ਰਹੀ ਕਿ ਜਦੋਂ ਤੋਂ ਲੈ ਕੇ ਕੰਚਨ ਕੁਮਾਰੀ ਨੂੰ ਕਿਡਨੈਪ ਕੀਤਾ ਗਿਆ, ਉਦੋਂ ਤੋਂ ਲੈ ਕੇ ਬਾਅਦ ਜਦੋਂ ਉਹਦੇ ਅੰਤਮ ਸਵਾਸ ਹੋਏ ਆ, ਉਦੋਂ ਤੱਕ ਇਹ ਜੇ ਸੱਚੇ ਵੀਰ ਜੀ ਹੈ ਸਾਡੇ ਨਿਹੰਗ ਸਿੰਘ ਵੀਰ, ਇਹ ਵੀਡੀਓ ਜਨਤਕ ਕਰਨ ਵੀ ਆ ਇੰਨਾ ਚਿਰ ਉਹਨੂੰ ਆਪਣੇ ਕੋਲ ਰੱਖਿਆ ਹੈ, ਕੀ ਪਤਾ ਉਹਦੇ ਨਾਲ ਕੋਈ ਗਲਤ ਕਰਮ ਹੋਇਆ ਹੋਵੇ ਤੇ ਉਸ ਦੀ ਆਵਾਜ਼ ਨੂੰ ਦਬਾਇਆ ਗਿਆ ਹੋਵੇ ਬਾਅਦ 'ਚ।
ਹੂੰ ਹੂੰ
ਹਾਂਜੀ
ਜੀ ਜੀ ਲੇਕਿਨ ਬਹੁਤ ਸਾਰੀਆਂ ਧਿਰਾਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਜਿਸ ਤਰੀਕੇ ਦਾ ਜ਼ਿਕਰ ਤੁਸੀਂ ਵੀ ਕੀਤਾ ਕਿ ਉਹਨਾਂ ਦੇ ਨਾਲ ਕੁਕਰਮ ਹੋ ਸਕਦਾ ਜਾਂ ਕੋਈ ਗਲਤ ਹਰਕਤ ਹੋਈ ਹੋਵੇਗੀ, ਪਰ ਬਹੁਤ ਸਾਰੀਆਂ ਧਿਰਾਂ ਅਜਿਹੀਆਂ ਨੇ ਜਿਹੜੀਆਂ ਕਿ ਇਹ ਮੰਨਦੀਆਂ ਨੇ ਕਿ ਇਸ ਤਰੀਕੇ ਦਾ ਕੁਝ ਨਹੀਂ ਹੋਇਆ ਜੀ।
ਨਹੀਂ ਵੀਰ ਜੀ, ਇਹ ਗਲਤ ਗੱਲ ਹੈ। ਜੇ ਆਪਾਂ ਨੂੰ ਪ੍ਰਮੋਟ ਕੀਤਾ ਨਾ ਵੀ ਬਹੁਤ ਚੰਗਾ ਹੋਇਆ ਹੈ, ਤੇ ਵੇਖੋ ਜੇ ਹੋਰ ਕਤਲ ਕਿੰਨੇ ਹੋ ਜਾਣਗੇ ਪੰਜਾਬ ਵਿੱਚ। ਇਹ ਪੰਜਾਬ ਪੁੱਠੇ ਪਾਸੇ ਪੁੱਠੇ ਪਾਸੇ ਚੱਲ ਰਿਹਾ ਹੈ। ਇਹ ਜਿਹੜੀ ਮੌਤ ਹੋਈ ਆ, ਆਓ ਤੁਹਾਨੂੰ ਮੈਂ ਵਿਖਾਵਾਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੇਰੇ ਨਾਲ ਚੱਲੋ। ਕਿੰਨੇ ਗੁਰਦੁਆਰੇ, ਕਿੰਨੇ ਆਪਣੇ ਆ ਭਿੱਖੀਵਿੰਡ ਅੱਡੇ ਬਣੇ ਆ ਹੋਏ ਆ, ਹਜ਼ਾਰ ਹਜ਼ਾਰ ਰੁਪਈਆ ਲੈ ਕੇ, ਦੋ ਸੌ ਦੋ ਸੌ ਰੁਪਈਆ ਲੈ ਕੇ, ਬਜ਼ੁਰਗਾਂ ਤੋਂ ਲੈ ਕੇ ਮੁੰਡੇ ਤੱਕ ਉੱਥੇ ਜਾਣ ਡਏ ਅੱਡਿਆਂ ਦੇ ਉੱਤੇ।
ਜੀ।
ਬਾਕੀ ਅਸੀਂ ਵੀ ਵੀਰ ਕਿਹੜਾ ਵੀ ਇਹਨੂੰ ਵੇਖਦੇ ਆ, ਨਾ ਹੀ ਇਸ ਕੰਮ ਦੇ ਸ਼ੌਕੀਨ ਆ। ਇਹ ਜਿਹੜਾ ਕੰਮ ਕੀਤਾ ਆ ਇਹ ਨਹੀਂ ਸੀ ਹੋਣਾ ਚਾਹੀਦਾ, ਉਹਨੂੰ ਸਮਝਾਇਆ ਜਾ ਸਕਦਾ ਹੈ।
ਜਿਸ ਤਰੀਕੇ ਦੇ ਨਾਲ ਹੁਣ ਬਹੁਤ ਸਾਰੀਆਂ ਕੁੜੀਆਂ ਨੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਧਮਕੀਆਂ ਮਿਲ ਰਹੀਆਂ ਨੇ, ਜਾਂ ਅੰਮ੍ਰਿਤਪਾਲ ਮਹਿਰੋਂ ਧੜਾ ਜਿਹੜਾ ਉਹ ਵੀ ਇਹ ਵੀ ਕਹਿੰਦਾ ਦਿਖਾਈ ਦਿੱਤਾ ਕਿ ਜੇ ਮੈਂ ਜੇਲ੍ਹ ਹੀ ਕੱਟਣੀ ਆ ਤਾਂ ਇੱਕ ਇੱਕ ਦੇ ਕਤਲ ਦੇ ਵਜੋਂ ਕਿਉਂ ਕੱਟਣੀ ਆ, ਮੈਂ ਬਹੁਤ ਸਾਰੇ ਹੋਰ ਅਜਿਹੇ ਨੇ ਜਿਹੜਾ ਇਸ ਤਰੀਕੇ ਦਾ ਕੰਟੈਂਟ ਬਣਾਉਂਦੇ ਨੇ, ਮੈਂ ਉਹਨਾਂ ਦਾ ਵੀ ਸੋਧਾ ਲਾਵਾਂਗਾ। ਉਹ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਵੀਰ ਜੀ ਜਿਹੜਾ ਅਸਲੀ ਗੁਰੂ ਦਾ ਸਿੰਘ ਆ ਨਾ, ਉਹ ਛੋਟੀ ਮੋਟੀ ਗੱਲ ਤੇ ਐਕਸ਼ਨ ਲੈਂਦਾ ਹੀ ਨੀਗਾ। ਵੇਖੋ, ਹੱਥ ਜੋੜਨ ਵਾਲੇ ਬੰਦੇ ਨੂੰ ਖਾਲਸਾ ਕਦੀ ਵਾਰ ਨਹੀਂ ਕਰਦਾ। ਜਿਹੜਾ ਅਸਲੀ ਖਾਲਸਾ ਉਹ ਹੱਥ ਜੋੜਨ ਵਾਲੇ ਬੰਦੇ ਤੇ ਵਾਰ ਨਹੀਂ ਕਰਦਾ। ਕੱਲ ਨੂੰ ਕੀ ਅਸੀਂ ਇਤਿਹਾਸ ਦੇ ਵਿੱਚ ਇਹ ਬੋਲਾਂਗੇ ਕਿ ਵੀ ਸਾਡੇ ਤਿੰਨਾਂ ਸਿੰਘਾਂ ਨੇ ਇੱਕ ਬੱਚੇ ਜਨਾਨੀ ਨੂੰ ਚੁੱਕ ਕੇ ਮਾਰਿਆ, ਤੇ ਕਿੱਥੇ ਸਵਾ ਲੱਖ ਨਾਲ ਇੱਕ ਸਿੰਘ ਲੜਨ ਵਾਲਾ, ਤੇ ਹੱਥ ਜੋੜਨ ਵਾਲੇ ਬੰਦੇ ਤੇ ਖਾਲਸਾ ਉਂਝ ਵਾਰ ਨਹੀਂ ਕਰਦਾ।
ਬੁੱਟਰ ਸਾਹਿਬ, ਬਹੁਤ ਸਮੇਂ ਤੋਂ ਤੁਸੀਂ ਸ਼ਾਇਦ ਪੁਰਾਣੀਆਂ ਵੀਡੀਓਜ਼ ਵੀ ਦੇਖੀਆਂ ਹੋਣੀਆਂ, ਤਾਂ ਕ/ਮ/ਲ ਕੌਰ ਹੋਵੇ ਜਾਂ ਹੋਰ ਬਹੁਤ ਸਾਰੀਆਂ ਕੁੜੀਆਂ ਹੋਣ, ਉਹਨਾਂ ਨੂੰ ਪਹਿਲਾਂ ਜਾ ਕੇ ਸਮਝਾਇਆ ਵੀ ਗਿਆ ਕਿ ਤੁਸੀਂ ਭਾਈ ਅਜਿਹਾ ਕੰਟੈਂਟ ਨਾ ਬਣਾਓ, ਜੇਕਰ ਤੁਹਾਡੇ ਘਰਾਂ ਦੇ ਵਿੱਚ ਕੋਈ ਬਿਮਾਰ ਹੈ ਜਾਂ ਕੋਈ ਬਿਮਾਰੀ ਠਮਾਰੀ ਹੈ ਜਾਂ ਫਿਰ ਹੋਰ ਤੁਹਾਨੂੰ ਆਰਥਿਕ ਲੋੜ ਹੈ ਤਾਂ ਅਸੀਂ ਤੁਹਾਨੂੰ ਪੈਸੇ ਦੇਣ ਨੂੰ ਰਾਜ਼ੀ ਹਾਂ, ਅਸੀਂ ਤੁਹਾਡਾ ਖਰਚਾ ਚੱਕਾਂਗੇ। ਇਹ ਸਭ ਦੇ ਬਾਵਜੂਦ ਵੀ ਅਜਿਹਾ ਕੰਟੈਂਟ ਬਣਦਾ, ਉਹ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਇਹ ਵਿੱਚ ਅਸੀਂ ਮੰਨਦੇ ਹਾਂ ਵੀ ਕਰਨ ਦੇ ਨਾਲ ਚਲੋ ਅਸਰ ਤੇ ਗਲਤ ਦੁਨੀਆ ਤੇ ਪੈਂਦਾ ਹੈ, ਪਰ ਅਸਰ ਇੱਕ ਬੰਦਾ ਕਰ ਰਿਹਾ ਹੋਵੇ ਤੇ ਫਿਰ ਅਸੀਂ ਕਹੀਏ ਨਾ, ਇੱਕ ਤੇ ਵੇਖੋ ਪੰਜਾਬ ਦਾ ਇਹ ਸਤਵਾਂ ਦਰਿਆ ਆ, ਛੇ ਪੰਜ ਦਰਿਆ ਤੇ ਛੇਵਾਂ ਦੂਜਾ ਹੋ ਗਿਆ ਨਸ਼ਿਆਂ ਦਾ, ਸਤਵਾਂ ਦਰਿਆ ਦਾ ਇਸ ਦਾ ਹੜ੍ਹ ਹੋਇਆ ਪਿਆ, ਅੱਠਵਾਂ ਦਰਿਆ ਹੋਰ ਚਰਮ ਲੈ ਰਿਹਾ ਕਿ ਜੇ ਏਦਾਂ ਆਪਾਂ ਚੱਲਦੇ ਰਹੇ ਤੇ ਪੰਜਾਬ ਦੇ ਵਿੱਚ ਤੇ ਅੱਗੇ ਬੜਾ ਪੁੱਠਾ ਕੰਮ ਚੱਲਿਆ, ਬਹੁਤ ਕਤਲੇਆਮ ਹੋਣੀ ਸ਼ੁਰੂ ਹੋ ਜਾਏਗੀ।
ਜੀ।
ਹਾਰੀ ਸਾਰੀ ਫਿਰ ਉਹਨੂੰ ਮਾਰਨ ਦੇ ਪਾਂਗੇ, ਹਾਰੀ ਸਾਰੀ ਉਹ ਆਪਾਂ ਗਲਤ ਸਾਈਡ ਲਾਂਗੇ।
ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਜੇ ਕਤਲ ਹੋਵੇਗਾ ਤਾਂ ਹੋਰ ਬਹੁਤ ਸਾਰੇ ਕਤਲ ਹੋਣਗੇ, ਤਾਂ ਫਿਰ ਇਹ ਚੀਜ਼ ਨੂੰ ਲੱਚਰਤਾ ਤੋਂ ਦੂਰ ਕਿਵੇਂ ਕੀਤਾ ਜਾ ਸਕਦਾ? ਕਿਉਂਕਿ ਸਾਡੇ ਸਮਾਜ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਇਹ ਚੀਜ਼ ਦਾ ਅਸਰ ਹੁੰਦਾ, ਖਾਸ ਤੌਰ ਤੇ ਸਾਡੇ ਜਿਹੜੇ ਬੱਚੇ ਨੇ ਉਹਨਾਂ ਤੇ ਬਹੁਤ ਬੁਰਾ ਅਸਰ ਹੋ ਰਿਹਾ, ਤਾਂ ਇਹ ਚੀਜ਼ ਤੋਂ ਪੰਜਾਬ ਨੂੰ ਬਚਾਇਆ ਕਿਵੇਂ ਜਾਇਆ ਕਿਵੇਂ ਸਕਦੇ ਆ?
ਪੰਜਾਬ ਨੂੰ ਇਸੇ ਤਰ੍ਹਾਂ ਬਚਾਇਆ ਜਾਂਦਾ ਜੀ, ਅਸੀਂ ਸਿੱਧੇ ਪਾਸੇ ਤੁਰੀਏ। ਜਿਵੇਂ ਮੰਨ ਲਓ ਬੰਦੀ ਛੋੜ ਜਿਸ ਧਰਨਾ ਲੱਗਾ ਹੋਇਆ ਉੱਥੇ ਹੀ ਜਿਹੜੇ ਆਪਣੇ ਵੱਡੇ ਆਗੂ ਲੱਗੇ ਆ ਉਹੋ ਜਿਹੇ ਸਿੰਘਾਂ ਦੀ ਰਿਹਾਈ ਹੋਣ ਦੇ।
ਜੀ,
ਜਿਵੇਂ ਬਾਬੇ ਜਗਤਾਰ ਸਿੰਘ ਹਵਾਰਾ ਨੇ ਅੰਦਰੋਂ ਇੱਕ ਚਿੱਠੀ ਲਿਖੀ ਹੋਈ ਆ ਵੀ ਤੁਸੀਂ ਪ੍ਰਚਾਰ ਬਦਲੋ, ਪ੍ਰਚਾਰ ਬਦਲਣ ਦੀ ਲੋੜ ਆ।
ਜੀ।
ਇਹ ਪ੍ਰਚਾਰ ਨਹੀਂ ਬਦਲਦਾ ਜਦੋਂ ਮੰਨ ਲਓ ਮੀਡੀਆ ਅੱਗੇ ਜਾ ਕੇ ਆਪਣੇ ਧਰਨੇ ਦੇ ਵਿੱਚ ਮੈਕ ਕਰਦਾ ਔਰ ਪੁੱਛਦਾ ਸਵਾਲ, ਉਹ ਕਹਿੰਦੇ ਅਸੀਂ ਧੌਣ ਤੇ ਗੋਡਾ ਦੇਵਾਂਗੇ, ਅਸੀਂ ਉਹ ਕਰਾਂਗੇ, ਏਦਾਂ ਸਿੰਘ ਨਹੀਂ ਛੋੜਦੇ ਹੁੰਦੇ। ਰਵਨੀਤ ਬਿੱਟੂ ਜੀ ਆ ਵੀਰ ਮੇਰੇ, ਇਹਨਾਂ ਦੇ ਮੈਂ ਬਹੁਤ ਵੀਡੀਓ ਦੇਖ ਚੁੱਕਾ, ਇਹਨਾਂ ਦੇ ਅੰਦਰ ਫੁੱਲ ਦਰਦ ਚੱਲ।
ਹੂੰ
ਜਦੋਂ ਚੁਰਾਸੀ ਦੀ ਗੱਲ ਕਰਨਗੇ ਵੇਖੋ ਇਹਨਾਂ ਦੇ ਅੰਦਰ ਐ ਜਾਪੂਗਾ ਕਿ ਜਿਵੇਂ ਰੋ ਪੈਣ ਲੱਗੇ ਆ। ਆਪਾਂ ਨੂੰ ਉਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂਗਾ, ਪਰ ਜਾਂ ਇੰਨੇ ਬੰਦੇ ਹੀ ਜਾ ਕੇ ਆਪਾਂ ਰਵਨੀਤ ਬਿੱਟੂ ਜੀ ਨੂੰ ਕਹਿ ਦਈਏ ਕਿ ਜੇ ਸਿੰਘ ਸਾਡੇ ਨਾ ਬਾਹਰ ਆਉਣ ਤੇ ਸਾਨੂੰ ਆਖਿਓ। ਬਾਕੀ ਆਪਾਂ ਕੰਚਨ ਕੁਮਾਰੀ ਤੇ ਜਾਂਦੇ ਹਾਂ ਵੀਰ ਜੀ, ਜੇਕਰ ਆਪਾਂ ਏਦਾਂ ਹੀ ਇੱਛਾ ਕਰਦੇ ਰਹੇ ਵੀ ਸਾਡੇ ਖਾਲਸੇ ਨੇ ਬਹੁਤ ਚੰਗਾ ਕੀਤਾ, ਬਹੁਤ ਵਧੀਆ ਕੀਤਾ, ਐ ਕੀਤਾ ਜੋ ਕੀਤਾ, ਇਹ ਦੇਖਿਓ ਜੇ ਫਿਰ ਹਾਰੀ ਸਾਰੀ ਉੱਠ ਕੇ ਵੀ ਆਮ ਆਮ ਲੋਕਾਂ ਨੂੰ ਮਾਰਨ ਦਾ ਪਊਗਾ।
ਭਾਵੇਂ ਕੇਂਦਰ ਸਰਕਾਰ ਹੋਵੇ, ਭਾਵੇਂ ਪੰਜਾਬ ਸਰਕਾਰ ਦੀਆਂ ਏਜੰਸੀਆਂ ਹੋਣ ਜਾਂ ਕੇਂਦਰ ਸਰਕਾਰ ਦੇ ਅਧੀਨ ਪੁ/ਲਿ/ਸ ਹੋਵੇ ਜਾਂ ਫੌਜ ਹੋਵੇ ਜਾਂ ਫਿਰ ਪੰਜਾਬ ਪੁ/ਲਿ/ਸ ਹੋਵੇ, ਉਹ ਉਸ ਤਰੀਕੇ ਦੇ ਨਾਲ ਕਾਰਵਾਈ ਨਹੀਂ ਕਰਦੀ ਹੋਰ ਤਰ੍ਹਾਂ ਤੇ ਜਿਸ ਤਰੀਕੇ ਦੇ ਨਾਲ ਪੱਗਾਂ ਵਾਲਿਆਂ ਦੇ ਜਾਂ ਨਿਹੰਗ ਸਿੰਘਾਂ ਦੇ ਉੱਤੇ ਕਾਰਵਾਈ ਕਰਦੀ ਹੈ ਜੀ।
ਇਹ ਵੀਰ ਜੀ ਜਿਹੜੇ ਪੱਗਾਂ ਵਾਲਿਆਂ ਦੀ ਗੱਲ ਹੈ, ਇਹ ਆਪਾਂ ਨੂੰ ਇਹ ਤੇ ਸਾਰੇ ਲੋਕਾਂ ਨੂੰ ਪਤਾ ਹੈ ਕਿ ਇਹ ਪੱਗ ਹੈ ਜਿਹੜੀ ਵਿਰੋਧੀਆਂ ਦੇ ਅੰਦਰ ਆਪਣੇ ਰੜਕ ਰਹੀ ਹੈ
ਜੀ।
ਤੇ ਜਿਹੜਾ ਇਹ ਕੰਮ ਕੀਤਾ, ਜਿਵੇਂ ਮੰਨ ਲਓ ਵੀ ਹੁਣ ਇਹ ਕੁੜੀ ਦਾ ਕਤਲ ਹੋ ਗਿਆ, ਇਹ ਕੁੜੀ ਦਾ ਕਤਲ ਹੋ ਗਿਆ ਵੀਰ ਜੀ, ਇਹਨੂੰ ਪਹਿਲਾਂ ਉਹ ਕੁੜੀ ਨੂੰ ਸਮਝਾਇਆ ਜਾਂਦਾ, ਫਿਰ ਉਸ ਕੁੜੀ ਦੇ ਉੱਤੇ ਆਮ ਆਮ ਗੱਲ ਹੁੰਦੀ, ਜਿਵੇਂ ਮੰਨ ਲਓ ਉਹਨੂੰ ਫੜ ਕੇ ਨਾ ਉਹਦੀ ਉਦੋਂ ਦੀ ਵੀਡੀਓ ਹੋਈ, ਕਿੰਨਾ ਚਿਰ ਉਹਨੂੰ ਫੜ ਕੇ ਰੱਖਿਆ, ਕਿੰਨਾ ਚਿਰ ਉਸ ਨੂੰ ਆਪਦੇ ਅੰਦਰ ਰੱਖਿਆ, ਕੀ ਉਹਦੇ ਨਾਲ ਹੋਇਆ, ਬਾਅਦ ਦੇ ਵਿੱਚ ਉਹਦਾ ਗਲਾ ਘੁੱਟਿਆ ਗਿਆ।
ਜੀ,
ਉਹ ਜਨਤੇ ਕਰਨ ਸਾਰੀ ਜਨਤਾ ਦੀ ਆਵਾਜ਼ ਹੈ। ਇੱਥੇ ਮੇਰੇ ਕੋਲ ਮਾਈਕ ਲੈ ਗਿਆ ਉਹ ਕੱਲਾ ਕੱਲਾ ਬੰਦਾ, ਪੇਸ਼ ਕਰਕੇ ਉਹਨਾਂ ਦੇ ਮੂੰਹ ਸੁਣ ਲਓ ਕਿ ਉਹ ਕੀ ਕਹਿੰਦੇ।
ਜਿਹੜੇ ਇਹ ਕਹਿ ਰਹੇ ਨੇ ਕਿ ਇਹ ਸਹੀ ਹੋਇਆ, ਬਹੁਤ ਸਾਰਾ ਇੱਕ ਧਿਰ ਹੈ, ਵੱਡੀ ਧਿਰ ਹੈ ਜਿਹੜੀ ਕਿ ਕਹਿੰਦੀ ਹੈ ਕਿ ਅਜਿਹਾ, ਕਿਉਂਕਿ ਪਹਿਲਾਂ ਬੇਅਦਬੀਆਂ ਦੀ ਗੱਲ ਹੈ, ਬੇਅਦਬੀਆਂ ਦੇ ਮਾਮਲੇ ਦੇ ਵਿੱਚ ਅਕਸਰ ਇਹ ਕਹਿ ਦਿੱਤਾ ਜਾਂਦਾ ਹੈ ਕਿ ਉਹ ਦਿਮਾਗੀ ਹਾਲਤ ਠੀਕ ਨਹੀਂ ਸੀਗੇ ਜਿਹੜੇ ਜਿਹੜੇ ਵਿਅਕਤੀ ਨੇ ਬੇਅਦਬੀ ਕੀਤੀ ਹੁੰਦੀ ਹੈ। ਤੇ ਹੁਣ ਫਿਰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਅੰਮ੍ਰਿਤਪਾਲ ਦੀ ਦਿਮਾਗੀ ਹਾਲਤ ਨਹੀਂ ਠੀਕ ਸੀ, ਤਾਂ ਕਰਕੇ ਉਹਨਾਂ ਨੇ ਜਿਹੜੀ ਕੁੜੀ ਲੱਚਰਤਾ ਫੈਲਾਉਂਦੀ ਸੀ ਜੀ ਉਹਦਾ ਕਤਲ ਕਰਤਾ।
ਇਹ ਤੇ ਆ ਵੀ ਤੁਸੀਂ ਕਹਿ ਕੇ ਇੱਥੇ ਕਰਕੇ ਵੇਖ ਲਓ ਆਪਣੇ ਵੀਡੀਓ, ਜਿਹੜੇ ਉਹਦੇ ਉਧਰ ਲੋਕ ਜ਼ਿਆਦਾ ਨੇ, ਇੱਧਰ ਲੋਕ ਥੋੜੇ ਨੇ।
ਜੀ।
ਇਹ ਜਿਹੜਾ ਇਹ ਇਹਨੂੰ ਅਸੀਂ ਤੇ ਮਾੜੀ ਗੱਲ ਹੀ ਕਹਾਂਗੇ ਕਿ ਜੇ ਸਿੰਘ ਇਸ ਤਰ੍ਹਾਂ ਕਰਨ ਲੱਗੇ ਤੇ ਇਹ ਛੋਟੀਆਂ ਛੋਟੀਆਂ ਗੱਲਾਂ ਮਗਰ ਆਪਾਂ ਕਤਲ ਦਾ ਹੀ ਸਟੈਂਡ ਲੈਣ ਲੱਗੇ, ਫਿਰ ਤੇ ਆਪਾਂ ਸਾਰਾ ਪੰਜਾਬ ਮਾਰਤਾ ਕਿ ਫਿਲਮਾਂ ਦੇ ਵਿੱਚ ਕਿੰਨੇ ਸੀਨ ਗਲਤ ਨੇ। ਆਹ ਤੁਸੀਂ ਮੋਬਾਈਲ ਤੇ ਸਰਚ ਮਾਰ ਕੇ ਵੇਖ ਲਓ ਕਿੰਨਾ ਕੁਛ ਗੰਦਾ ਹੋਣ ਡਿਆ ਹੈ। ਪੰਜਾਬ ਦੇ ਵਿੱਚ ਹੋਰ ਕਿੰਨੇ ਗੰਦੇ ਕੰਮ ਹੋਣ ਡਏ ਆ, ਦੋ ਸੌ ਦੋ ਸੌ ਚਾਰ ਚਾਰ ਸੌ ਲੱਖ ਕਿੱਦਾਂ ਹਾਲ ਦਰਦੇ ਬਣੇ ਪਏ ਆ ਸ਼ਹਿਰਾਂ ਦੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਫਿਰ ਕੌਣ ਮਾਰੂਗਾ?
ਨਹੀਂ, ਉਹ ਕਹਿੰਦੇ ਕਿ ਉਹਨਾਂ ਦਾ ਕੋਈ ਨਾ ਕੋਈ ਨਿਯਮ ਹੈ, ਜੇਕਰ ਕਿਸੇ ਜਗ੍ਹਾ ਤੇ ਕੋਈ ਕੋਠਾ ਬਣਿਆ ਜਾਂ ਦੇਹ ਵਪਾਰ ਦਾ ਕੋਈ ਧੰਦਾ ਚੱਲਦਾ ਤਾਂ ਉਹਨਾਂ ਦੇ ਲਈ ਵੀ ਕੋਈ ਨਿਯਮ ਹੈ, ਜਾਂ ਪੌਨ ਸਾਈਟਾਂ ਨੇ ਉਹਨਾਂ ਦੇ ਲਈ ਵੀ ਕੋਈ ਨਿਯਮ ਹੈ, ਫਿਲਮਾਂ ਨੇ, ਗੀਤ ਨੇ, ਸਾਰਿਆਂ ਦੇ ਲਈ ਨਿਯਮ ਨੇ। ਪਰ ਇਹ ਚੀਜ਼ ਤਾਂ ਸਿੱਧਾ ਸ਼ਰੇਆਮ ਆ ਕੇ ਕੁੜੀਆਂ ਸਾਡੀਆਂ ਅੰਗ ਪ੍ਰਦਰਸ਼ਨ ਕਰ ਰਹੀਆਂ ਨੇ। ਅਸੀਂ ਇਹਨਾਂ ਨੂੰ ਸਮਝਾਇਆ ਵੀ ਹੈ ਕਿ ਤੁਸੀਂ ਸਮਝ ਜਾਓ, ਜੇ ਤੁਹਾਨੂੰ ਆਰਥਿਕ ਤੰਗੀ ਹੈ ਤਾਂ ਅਸੀਂ ਤੁਹਾਡਾ ਸਾਥ ਦੇਵਾਂਗੇ। ਇਹ ਤਰਕ ਹੈ ਜੀ ਅੰਮ੍ਰਿਤਪਾਲ ਧੜੇ ਦਾ ਜੀ।
ਇਹ ਜਿਹੜੀ ਜਿਹੜੀ ਜਨਤਾ ਜੋ ਕਹਿ ਰਹੀ ਹੈ ਨਾ, ਮੈਂ ਤੁਹਾਡੇ ਉਹ ਰੂਬਰੂ ਕਰ ਰਿਹਾ ਕਿ ਜਨਤਾ ਇਹ ਕਹਿ ਰਹੀ ਹੈ ਕਿ ਇਹਦਾ ਜਿਹੜਾ ਮਰਡਰ ਹੋਣਾ ਜ਼ਰੂਰੀ ਨਹੀਂ ਸੀ, ਉਸ ਨੂੰ ਹੋਰ ਵੀ ਜੇ ਨਹੀਂ ਸੀ ਸਕਦੀ ਹੋਰ ਵੀ ਤਰੀਕੇ ਦੇ ਨਾਲ ਸਮਝਾਇਆ ਜਾ ਸਕਦਾ ਸੀ, ਭੈਣਾ ਤੂੰ ਏਦਾਂ ਨਾ ਕਰ, ਉਹਦੇ ਬੱਚਿਆਂ ਨੂੰ ਜਾ ਕੇ ਪੁੱਛੀਏ ਜਾਂ ਉਹਦੇ ਪਰਿਵਾਰ ਨੂੰ ਪੁੱਛੀਏ ਉਹਨਾਂ ਨੂੰ ਉਹਦੀ ਕੀ ਕਮੀ ਆਈ ਹੋ।
ਅੱਛਾ, ਇੱਕ ਉਹਨਾਂ ਦੇ ਉੱਤੇ ਇਲਜ਼ਾਮ ਇਹ ਵੀ ਲੱਗਦਾ ਕਿ ਉਹ ਨਾਂ ਉਹਨਾਂ ਦਾ ਕੰਚਨ ਕੁਮਾਰੀ ਸੀ ਤੇ ਜਾਣਬੁੱਝ ਕੇ ਉਹਨਾਂ ਨੇ ਸਿੱਖਾਂ ਦੀਆਂ ਕੁੜੀਆਂ ਨੂੰ ਬਦਨਾਮ ਕਰਨ ਦੇ ਲਈ ਉਹਨਾਂ ਨੇ ਨਾਂ ਆ ਜਿਹੜਾ ਕ/ਮ/ਲ ਕੌਰ ਰੱਖਿਆ ਸੀ, ਤਾਂ ਜੋ ਉਹ ਸਿੱਖਾਂ ਦੀ ਕਿਰਦਾਰਕੁਸ਼ੀ ਹੋ ਸਕੇ, ਸਿੱਖਾਂ ਦੀਆਂ ਕੁੜੀਆਂ ਨੂੰ ਬਦਨਾਮ ਕੀਤਾ ਜਾ ਸਕੇ। ਇਸ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਔਰ ਔਰ ਸਭ ਦੀ ਬਦਨਾਮੀ ਹੋ ਸਕੇ, ਇਹ ਵੀ ਹੋ ਸਕਦਾ, ਕੋਈ ਪਾਲਿਸੀ ਵੀ ਹੋ ਸਕਦੀ ਸੀ, ਪਰ ਆਪਾਂ ਨੂੰ ਚਾਹੀਦਾ ਸੀ ਉਹਦਾ ਫੁੱਲ ਕਲੀਅਰ ਕਰਕੇ ਉਹਨੂੰ ਐ ਇਨਵੈਸਟੀਗੇਸ਼ਨ ਕਰਦੇ ਕਿ ਇਹਦਾ ਕੀ ਮਾਮਲਾ ਹੈ, ਕੀ ਚੱਕਰ ਆ। ਇਹ ਥੋੜਾ ਜਿਹਾ ਜੀ ਕੋਈ ਉਹਨੂੰ ਅਗਲੇ ਨੂੰ ਚੱਕ ਲਓ ਤੇ ਉਹਨੂੰ ਮਾਰ ਦਿਓ, ਏਦਾਂ ਨਹੀਂ ਮਸਲਾ ਹੱਲ ਹੋ ਸਕਦਾ ਕੋਈ।
ਅੱਛਾ, ਜਿਵੇਂ ਇੱਕ ਚੀਜ਼ ਇਹਨਾਂ ਦੇ ਨਾਲ ਮਿਲਦਾ ਜੁਲਦਾ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਬੇਅਦਬੀਆਂ ਹੋਈਆਂ, ਖਾਸ ਤੌਰ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਬੇਅਦਬੀ ਹੋਈ, ਉਸ ਤੋਂ ਬਾਅਦ ਅਕਾਲੀਆਂ ਨੂੰ ਆਪਣੀ ਸਰਕਾਰ ਗਵਾਉਣੀ ਪਈ। ਉਸ ਤੋਂ ਬਾਅਦ ਕੈਪਟਨ ਸਾਹਿਬ ਕਹਿੰਦੇ ਸੀ ਇਨਸਾਫ ਦਵਾਂਗੇ, ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਨੂੰ ਵੀ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਤੇ ਜਾਂਚ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਿਹੜੇ ਵਿਅਕਤੀ ਨੇ ਬੇਅਦਬੀ ਕੀਤੀ ਆ ਉਹਦਾ ਦਿਮਾਗੀ ਹਾਲਤ ਹੈ ਜਿਹੜੀ ਉਹ ਠੀਕ ਨਹੀਂ ਹੈ। ਹਮੇਸ਼ਾ ਹੀ ਲਗਭਗ ਸਾਰੀਆਂ ਜਾਂਚ ਦੇ ਵਿੱਚ ਅਜਿਹਾ ਦੇਖਣ ਨੂੰ ਮਿਲਦਾ, ਤਾਂ ਇਸ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਇਹ ਜੇ ਮੈਂ ਕੋਈ ਗੱਲ ਕਰੂੰਗਾ, ਵੇਖੋ ਲੋਕਾਂ ਕਿੰਨੇ ਕੁਐਸਚਨ ਖੜੇ ਕਰਨੇ ਆ ਤੇ ਜੇ ਅਕਾਲੀ ਦਲ ਦੇ ਰਾਜ 'ਚ ਬੇਅਦਬੀਆਂ ਹੀ ਆ ਤੇ ਹੁਣ ਕਿਹੜੀਆਂ ਆਪਣੇ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਨਹੀਂ ਹੋਈਆਂ? ਹੁਣ ਵੀ ਨਹੀਂ ਹੋਈਆਂ, ਹੁਣ ਫਿਰ ਕੌਣ ਕਰਾ ਰਿਹਾ ਹੈ?
ਜੀ
ਜਦੋਂ ਲੰਮੇ ਸਮੇਂ ਤੋਂ ਕਾਂਗਰਸ ਨੇ ਰਾਜ ਕਰਕੇ, ਜਦੋਂ ਬਾਦਲ ਸਾਹਿਬ ਬਾਅਦ ਚ ਹੋਂਦ ਦੇ ਵਿੱਚ ਆਉਂਦੇ ਆ, ਪਹਿਲਾਂ ਇਹ ਲੋਕ ਮੈਨੂੰ ਦੱਸਣ, ਉਹ ਜਿਹੜਾ ਲੰਮੇ ਪਹਿਲਾਂ ਦਾ ਮੈਨੂੰ ਪਤਾ ਨਹੀਂ ਜੋ ਦਰਬਾਰ ਸਾਹਿਬ ਦੇ ਵਿੱਚ ਹੋਇਆ, ਜੋ ਇਹਨਾਂ ਨੇ ਕੀਤਾ ਕਰਾਇਆ, ਪਰ ਜਿਹੜਾ ਸਾਡੇ ਵੇਖਣ ਦੇ ਵਿੱਚ ਆਇਆ, ਦੱਸੋ ਵੀ ਪੰਜਾਬ ਕੋਲੇ ਹੈਗੀ ਤਾਰਾਂ ਦੇ ਵਿੱਚ ਬੱਤੀ ਪਾ ਕੇ ਵੱਧ ਤੋਰਨਾ ਤੇ ਸਗਨ ਸਕੀਮਾਂ, ਬੁਢਾਪਾ ਪੈਨਸ਼ਨਾਂ ਤੇ ਥਾਣੇ ਦੇ ਵਿੱਚੋਂ ਪੜੇ ਵੀ ਮੋਗੇ ਸੀ, ਇੰਨੀ ਸਾਡੀ ਇੱਜ਼ਤ ਹੁੰਦੀ। ਅੱਜ ਅਸੀਂ ਪੈਰ ਪੈਰ ਤੇ ਛਿੱਤਰ ਖਾ ਰਹੇ ਹਾਂ, ਆਪਣੀਆਂ ਦਾੜੀਆਂ ਪਟਾ ਰਹੇ ਹਾਂ।
ਜੀ। ਅੱਛਾ, ਇੱਕ ਚੀਜ਼ ਤੁਸੀਂ ਰਵਨੀਤ ਸਿੰਘ ਬਿੱਟੂ ਦਾ ਜ਼ਿਕਰ ਕੀਤਾ ਸੀ, ਰਵਨੀਤ ਸਿੰਘ ਬਿੱਟੂ ਦੇ ਅੰਦਰ ਕਹਿੰਦੇ ਤੁਸੀਂ ਕਹਿੰਦੇ ਕਿ ਉੱਨੀ ਸੌ ਚੁਰਾਸੀ ਵਾਲਾ ਦਰਦ ਹੈ, ਤਾਂ ਫਿਰ ਜਿਹੜੇ ਬੰਦੀ ਸਿੰਘ ਨੇ ਹੁਣ ਉਹ ਰਾਜ ਮੰਤਰੀ ਨੇ, ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹਮੇਸ਼ਾ ਉਹ ਅੜੇ ਰਹਿੰਦੇ ਨੇ। ਅਮਿਤ ਸ਼ਾਹ ਹੋਰਾਂ ਦਾ ਇੱਕ ਬਿਆਨ ਤੁਹਾਨੂੰ ਯਾਦ ਹੋਵੇਗਾ, ਜਦ ਰਵਨੀਤ ਸਿੰਘ ਬਿੱਟੂ ਹੋਰਾਂ ਦਾ ਉਹ ਪ੍ਰਚਾਰ ਕਰ ਰਹੇ ਸੀ, ਉਦੋਂ ਉਹਨਾਂ ਨੇ ਕਿਹਾ ਸੀ ਕਿ ਕਿਸੇ ਵੀ ਬੰਦੀ ਸਿੰਘ ਨੂੰ ਰਿਹਾ ਨਹੀਂ ਕੀਤਾ ਜਾਵੇਗਾ, ਜੋ ਵੀ ਬੰਦੀ ਸਿੰਘ ਉਹਨਾਂ ਦੇ ਪਿਤਾ ਦੇ ਲਈ ਕਤਲ ਦੇ ਜ਼ਿੰਮੇਵਾਰ ਨੇ। ਉਹ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ ਜੀ।
ਵੀਰ ਸੁਖਵਿੰਦਰ ਸਿੰਘ ਜੀ, ਸੁਣੋ ਤੁਸੀਂ ਵੀ, ਇੱਕ ਮੈਂ ਵੀਡੀਓ ਉਹਨਾਂ ਦਾ ਸੁਣਿਆ ਸੀ, ਉਹਦੇ ਵਿੱਚ ਉਹਨਾਂ ਕਿਹਾ ਸੀ ਕਿ ਜਿਹੜੇ ਬੰਦੀ ਸਿੰਘ ਆ ਉਹ ਆਪਣੀ ਪਟੀਸ਼ਨ ਪਾਉਣ ਨੂੰ ਤਿਆਰ ਹੀ ਨਹੀਂ, ਉਹ ਆਪਣੇ ਇਹ ਚਾਹੁੰਦੇ ਨਹੀਂ ਕਿ ਵੀ ਅਸੀਂ ਆਪਣੇ ਇਸ ਗੱਲ ਦਾ ਮਾਫੀ ਮੰਗੀਏ, ਪਰ ਉਹ ਮਾਫੀ ਨਹੀਂ ਮੰਗ ਸਕਦੇ।
ਹਾਂਜੀ। ਹੂੰ
ਔਰ ਜਨਤਾ ਦਾ ਫਰਜ਼ ਬਣਦਾ ਇੱਕ ਤਰ੍ਹਾਂ ਆਪਾਂ ਇਕੱਠੇ ਹੋ ਕੇ ਵੀਰ ਰਵਨੀਤ ਬਿੱਟੂ ਕੋਲੇ ਜਾਈਏ। ਮੈਂ ਵਾਅਦੇ ਨਾਲ ਕਹਿਣਾ ਕਿ ਇਹ ਨਾ ਉਹ ਆਪਣੇ ਨਾਲ ਤੁਰਨ, ਮੈਨੂੰ ਚੌਂਕ 'ਚ ਖਿਲਾਰ ਕੇ ਗੋਲੀ ਮਾਰ।
ਤੁਸੀਂ ਕੋਸ਼ਿਸ਼ ਕੀਤੀ ਹੈ ਰਵਨੀਤ ਸਿੰਘ ਬਿੱਟੂ ਨੂੰ ਮਿਲਣ ਦੀ ਜੀ?
ਨਹੀਂ ਜੀ, ਕੀਤੀ ਨਹੀਂ, ਪਰ ਸਾਨੂੰ ਉਹਨੇ ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗ ਰਿਹਾ ਹੈ ਵੀ ਆਪਾਂ ਉਹਨਾਂ ਦੇ ਕੋਲ ਜਾ ਨਹੀਂ ਰਹੇ। ਸਿਰਫ ਉਹਨਾਂ ਨੂੰ ਇਹੋ ਹੀ ਆ ਕਿ ਪਾਸੇ ਪਾਸੇ ਚੱਲ ਕੇ ਰੌਲਾ ਪੈ ਰਿਹਾ, ਕੋਈ ਮੈਨੂੰ ਆਣ ਕੇ ਤੋਂ ਨਹੀਂ ਪੁੱਛ ਰਿਹਾ।
ਕੋਈ ਨਹੀਂ ਜੀ, ਬਹੁਤ ਸਾਰੇ ਸੱਜਣ ਨੇ ਜਿਹੜੇ ਬੀਜੇਪੀ ਦੇ ਨਾਲ ਜੁੜੇ ਹੋਏ ਨੇ, ਇਸ ਪੇਜ ਦੇ ਉੱਤੇ ਜਦ ਵੀਡੀਓ ਜਾਣੀ ਹੈ, ਅਲੱਗ-ਅਲੱਗ ਕਲਿੱਪਸ ਜਾਣੇ ਨੇ, ਤਾਂ ਬੀਜੇਪੀ ਦੇ ਜਿਹੜੇ ਸਮਰਥਕ ਨੇ ਜਾਂ ਬੀਜੇਪੀ ਦੇ ਅਹੁਦੇਦਾਰ ਨੇ ਉਹ ਇਸ ਵੀਡੀਓ ਨੂੰ ਦੇਖ ਰਹੇ ਹੋਣੇ, ਤੇ ਹੋ ਸਕਦਾ ਕਿ ਰਵਨੀਤ ਸਿੰਘ ਬਿੱਟੂ ਵੀ ਖੁਦ ਇਸ ਵੀਡੀਓ ਨੂੰ ਦੇਖਣ, ਜਾਂ ਉਹਨਾਂ ਦੇ ਜਿਹੜੇ ਸਮਰਥਕ ਨੇ ਉਹਨਾਂ ਨੂੰ ਅਪੀਲ ਕਰਦੇ ਹਾਂ ਅਸੀਂ ਰਵਨੀਤ ਸਿੰਘ ਬਿੱਟੂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦਿੱਤਾ ਜਾਵੇ ਤੇ ਭਾਈ ਸਾਹਿਬ ਬੁੱਟਰ ਸਾਹਿਬ ਦੀ ਗੱਲ ਹੈ ਜਿਹੜੀ ਉੱਥੇ ਤੱਕ ਪਹੁੰਚਾ ਦਿੱਤੀ ਜਾਵੇ। ਬੁੱਟਰ ਸਾਹਿਬ, ਹੋਰ ਅਗਲਾ ਸਵਾਲ ਇਹ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਲੱਚਰਤਾ ਨੂੰ ਸਮਝਾ ਕੇ ਖਤਮ ਕੀਤਾ ਜਾ ਸਕਦਾ ਜਿਸ ਤਰੀਕੇ ਦੇ ਨਾਲ ਮਾਹੌਲ ਬਣ ਰਿਹਾ?
ਬਹੁਤ ਸੁਲਝੇ ਸਿੰਘ ਆ ਜੀ ਬਾਬਾ ਰਾਜਾ ਰਾਮ, ਵੇਖੋ ਉਹਨਾਂ ਦੀਆਂ ਕਿੱਡੀਆਂ ਤਾਰੀਫ ਵਾਲੀਆਂ ਇੰਟਰਵਿਊ ਆ, ਹੋਰ ਸਿੰਘ ਹੈਗੇ ਆ, ਸਾਰੇ ਜਥੇਬੰਦੀਆਂ ਦੇ ਵਿੱਚ ਗੱਲ ਕਰਕੇ ਉਹਨਾਂ ਨੂੰ, ਉਹਨਾਂ ਦੇ ਨਾਲ ਮਿਲ ਕੇ, ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਨੂੰ ਦੱਸਿਆ ਜਾਂਦਾ। ਫਿਰ ਅੰਤ ਹੁੰਦਾ ਜਦੋਂ ਨਾ ਜਦੋਂ ਨਾ ਕੋਈ ਸੋਚਦਾ, ਫਿਰ ਅੰਤ ਵੀ ਦੇਖਿਆ ਜਾਂਦਾ, ਪਰ ਐਡੀ ਛੇਤੀ ਜਿਹੜਾ ਸਟੈਂਡ ਚੱਕ ਲੈਣਾ ਇਹ ਆਪਣੀ ਗਲਤੀ ਹੋ ਜਾਂਦੀ ਆ।
ਅੱਛਾ, ਅੰਮ੍ਰਿਤਪਾਲ ਦੀ ਸ਼ਖਸੀਅਤ ਨੂੰ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ? ਕਿਉਂਕਿ ਮਹਿਰੋਂ ਸਾਹਿਬ ਪਹਿਲਾਂ ਬਹੁਤ ਵਾਰ ਅਜਿਹੀਆਂ ਕੁੜੀਆਂ ਨੂੰ ਸਮਝਾ ਚੁੱਕੇ ਨੇ, ਉਹ ਭਾਵੇਂ ਇੱਕ ਕੁੜੀ ਹੋਰ ਹੈ ਅੰਮ੍ਰਿਤਸਰ ਦੀ, ਉਹ ਵੀ ਵੀਡੀਓਜ਼ ਬਣਾਉਂਦੀ ਹੈ, ਜਾਂ ਹੋਰ ਬਹੁਤ ਸਾਰੀਆਂ ਕੁੜੀਆਂ ਨੇ, ਉਹਨਾਂ ਨੂੰ ਸਮਝਾ ਚੁੱਕੇ ਨੇ, ਜਾਂ ਫਿਰ ਇਹ ਕੁੜੀ ਜਿਹੜੀ ਦੀ ਡੈਥ ਹੋਈ ਹੈ ਉਹਨਾਂ ਨੂੰ ਵੀ ਸਮਝਾ ਚੁੱਕੇ ਨੇ, ਜਾਂ ਫਿਰ ਹੋਰ ਕਈ ਵਾਰ ਕੁੱਟਮਾਰ ਵੀ ਉਹਨਾਂ ਵੱਲੋਂ ਕੀਤੀ ਗਈ ਹੈ, ਤਾਂ ਇਹਨਾਂ ਦੀ ਸ਼ਖਸੀਅਤ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਹਾਂਜੀ, ਜੋ ਕੰਮ ਕਰ ਰਹੇ ਨੇ ਉਹ ਕੰਮ ਜੋ ਠੀਕ ਮੁੱਦਾ ਉਹਨਾਂ ਦਾ ਠੀਕ ਹੈ, ਵੈਸੇ ਇਹ ਨਹੀਂ ਕਿ ਕਹਿੰਦੇ ਕਿ ਉਹਨਾਂ ਦਾ ਮੁੱਦਾ ਮਾੜਾ ਹੈ, ਪਰ ਆ ਜਿਹੜਾ ਛੇਤੀ ਨਾਲ ਸਟੈਂਡ ਲੈ ਗਿਆ, ਅਸੀਂ ਇਸ ਕੰਮ ਨੂੰ ਗਲਤ ਹੈ।
ਜੀ ਜੀ ਬੁੱਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਬਹੁਤ ਮਿਹਰਬਾਨੀ ਜੀ ਤੁਹਾਡੀ, ਧੰਨਵਾਦ, ਕੋਟੀ ਕੋਟੀ ਧੰਨਵਾਦ।